ਹਾਂ ਤੁਹਾਡੇ ਨਾਲ ਅਨੂ ਚੋਪੜਾ। ਅੱਜ ਬੇਹੱਦ ਹੀ ਖਾਸ ਦਿਨ ਹੈ ਕਿਉਂਕਿ ਅੱਜ ਵੇਖਣਾ ਹੋਵੇਗਾ ਕਿ tarn taran ਦੀ ਸੀਟ ਦਾ ਤਾਜ ਜੋ ਹੈ ਉਹ ਕਿਸ ਦੇ ਸਿਰ ਤੇ ਸਜਦਾ ਹੈ। ਤਾਂ ਬੇਹੱਦ ਖਾਸ ਅੱਜ ਜ਼ਿਮਨੀ ਚੋਣ ਹੋਣ ਜਾ ਰਹੀ ਹੈ tarn taran ਹਲਕੇ ਦੇ ਵਿੱਚ, ਜਿੱਥੇ ਕਿ ਅੱਜ ਵੋਟਰਸ ਜੋ ਹੈ ਆਪਣੀ ਵੋਟ ਪਾਉਣਗੇ। VOTING ਦੀ ਸ਼ੁਰੂਆਤ ਸਵੇਰੇ 7 ਵਜੇ ਤੋਂ ਹੋ ਚੁੱਕੀ ਹੈ, ਸ਼ਾਮ 6 ਵਜੇ ਤੱਕ ਦੱਸੇ ਕਿ 1,92,000 ਵੋਟਰ ਜੋ ਹੈ ਇੱਥੇ ਵੋਟ ਪਾਉਂਦੇ ਹੋਏ ਨਜ਼ਰ ਆਉਣਗੇ। ਸੋ ਕੁੱਲ ਵੋਟਰਾਂ ਦੀ ਗਿਣਤੀ ਅਸੀਂ ਤੁਹਾਨੂੰ ਦੱਸ ਦਿੱਤੀ ਹੈ, 1,92,800 ਦੇ ਕਰੀਬ ਇੱਥੇ ਵੋਟਰਸ ਨੇ ਤੇ 114 ਪੋਲਿੰਗ ਸਟੇਸ਼ਨ ਜੋ ਹੈ ਇੱਥੇ ਸਥਾਪਿਤ ਕੀਤੇ ਗਏ ਨੇ। ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਪੰਜ ਕੋਨਾ ਮੁਕਾਬਲਾ ਅੱਜ ਦੱਸਦੇ ਕਿ ਇਸ ਹਲਕੇ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਜੋ ਹੈ ਐਲਾਨੇ ਗਏ ਸੀਗੇ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਤਾਂ ਇਹ ਬੇਹੱਦ ਹੀ ਖਾਸ ਮੁਕਾਬਲਾ ਹੋਣ ਵਾਲਾ ਹੈ ਕਿਉਂਕਿ ਪੰਜ ਕੋਨਾ ਮੁਕਾਬਲਾ ਹੈ। ਚਾਰ ਮੁੱਖ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ, ਜਦਕਿ ਇੱਕ ਆਜ਼ਾਦ ਉਮੀਦਵਾਰ ਵੀ ਦੱਸੇ ਕਿ ਇੱਥੇ ਤਕੜਾ ਮੁਕਾਬਲਾ ਜੋ ਹੈ ਇਹਨਾਂ ਨੂੰ ਦੇ ਸਕਦਾ ਹੈ। ਸੋ ਚਾਰਾਂ ਦੀ ਪੰਜਾਂ ਦੀ ਇੱਥੇ ਗੱਲ ਕਰਾਂਗੇ ਤਾਂ ਸਭ ਤੋਂ ਪਹਿਲਾਂ ਜੇਕਰ ਅਸੀਂ ਵੇਖੀਏ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ, ਤਾਂ ਪ੍ਰਿੰਸੀਪਲ ਰਹਿ ਚੁੱਕੇ ਨੇ, ਇਹਨਾਂ ਦਾ ਵੀ ਕਾਫੀ ਦਬਦਬਾ ਜੋ ਹੈ ਉਹ ਵੇਖਿਆ ਜਾਂਦਾ ਹੈ ਹਲਕੇ ਦੇ ਵਿੱਚ। ਤੇ ਜੇਕਰ ਆਪਾਂ ਦੇਖੀਏ ਕਿ ਇਹ ਸੀਟ ਪੰਥਕ ਸੀਟ ਵੀ ਮੰਨੀ ਜਾਂਦੀ ਹੈ, ਸੋ ਇਸ ਐਂਗਲ ਤੋਂ ਵੀ ਜੇਕਰ ਵੇਖਿਆ ਜਾਵੇ ਤਾਂ ਹੋ ਸਕਦਾ ਹੈ ਕਿ ਅਕਾਲੀ ਦਲ ਇੱਥੋਂ ਜੋ ਹੈ ਜ਼ਿਆਦਾ ਵੋਟਾਂ ਲੈ ਕੇ ਜਾ ਸਕਦਾ। ਸੋ ਹਾਲਾਂਕਿ ਉਹ ਦੇਖਣਾ ਹੋਵੇਗਾ, ਸਮੇਂ ਦੇ ਨਾਲ ਪਤਾ ਲੱਗੇਗਾ। ਸੋ ਅਗਲੇ ਉਮੀਦਵਾਰ ਦੀ ਵੀ ਅਸੀਂ ਗੱਲ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ, ਜੋ ਕਿ ਦੱਸੇ ਕਿ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ। ਸੋ ਇਹਨਾਂ ਦਾ ਵੀ ਕਾਫੀ ਹਮੇਸ਼ਾ ਤੋਂ ਦਬਦਬਾ ਰਿਹਾ ਹੈ, ਤਿੰਨ ਵਾਰ ਸੀਟ ਤੇ ਜਿੱਤ ਵੀ ਹਾਸਲ ਕਰ ਚੁੱਕੇ ਨੇ ਬੀਤੇ ਦੱਸੇ ਕਿ ਹੋਏ ਇਲੈਕਸ਼ਨਾਂ ਦੇ ਵਿੱਚ। ਸੋ ਕਿਤੇ ਨਾ ਕਿਤੇ ਉਹ ਵੀ ਕਾਫੀ ਅਹਿਮ ਹੋਣ ਵਾਲਾ ਹੈ। ਦੇਖਣਾ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਜਿੱਤ ਪਾਉਂਦੇ ਨੇ ਜਾਂ ਫਿਰ ਨਹੀਂ। ਤਾਂ ਅਗਲੇ ਉਮੀਦਵਾਰ ਦੀ ਵੀ ਗੱਲ ਕਰਦੇ ਹਾਂ, ਭਾਜਪਾ ਦੇ ਹਰਜੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਦੱਸੇ ਕਿ ਕਾਫੀ ਜੋ ਹੈ ਇੱਥੇ ਆਪਣਾ ਰਸੂਖ ਬਣਾ ਕੇ ਰੱਖਿਆ ਹੋਇਆ ਇਸ ਹਲਕੇ ਦੇ ਵਿੱਚ। ਸੋ ਉਹਨਾਂ ਦੇ ਲਈ ਵੀ ਕਾਫੀ ਇਹ ਖਾਸ ਹੋਣ ਵਾਲਾ ਹੈ ਕਿਉਂਕਿ ਦੱਸੇ ਕਿ ਵੱਖ-ਵੱਖ ਵੱਡੇ ਵੱਡੇ ਸਿਆਸਤਦਾਨਾਂ ਦੇ ਵੱਲੋਂ ਭਾਜਪਾ ਦੇ ਆ ਕੇ ਇੱਥੇ ਉਹਨਾਂ ਦੇ ਲਈ ਪ੍ਰਚਾਰ ਕੀਤਾ ਗਿਆ ਸੀਗਾ। ਹਰਿਆਣਾ ਸੀਐਮ ਨਾਇਬ ਸਿੰਘ ਸੈਣੀ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਉਹਨਾਂ ਦੇ ਲਈ ਪ੍ਰਚਾਰ ਕੀਤਾ ਹਲਕੇ ਦੇ ਵਿੱਚ ਆ ਕੇ। ਉੱਥੇ ਹੀ ਦਿੱਲੀ ਸੀਐਮ ਰੇਖਾ ਗੁਪਤਾ ਦੇ ਵੱਲੋਂ ਵੀ ਦੱਸੇ ਕਿ ਪ੍ਰਚਾਰ ਕੀਤਾ ਗਿਆ ਸੀਗਾ। ਸੋ ਅਜਿਹੇ ਦੇ ਵਿੱਚ ਉਹ ਚੀਜ਼ ਵੀ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਸ਼ਾਇਦ ਭਾਜਪਾ ਨੂੰ ਜੋ ਹੈ ਫਾਇਦਾ ਦੇ ਕੇ ਜਾ ਸਕਦੀ ਹੈ। ਸੋ ਉੱਥੇ ਹੀ ਕਾਂਗਰਸ ਦੇ ਅਸੀਂ ਕਰਨਵੀਰ ਸਿੰਘ ਬੁਰਜ ਦੀ ਗੱਲ ਕਰੀਏ ਤਾਂ ਕਰਨਵੀਰ ਸਿੰਘ ਬੁਰਜ ਵੀ ਦੱਸੇ ਕਿ ਕਾਫੀ ਇੱਥੇ ਨਾਮੀ ਲੀਡਰ ਜੋ ਹੈ ਮੰਨੇ ਜਾਂਦੇ ਨੇ ਕਾਂਗਰਸ ਦੇ ਇਸ ਹਲਕੇ ਦੇ ਵਿੱਚ। ਸੋ ਕਰਨਵੀਰ ਸਿੰਘ ਬੁਰਜ ਤੇ ਵੀ ਕਾਫੀ ਇਹ ਆਪਾਂ ਕਹਿ ਸਕਦੇ ਹਾਂ ਕਿ ਹੋਵੇਗਾ ਇੱਕ ਤਰੀਕੇ ਦਾ ਦਬਦਬਾ, ਜਾਂ ਆਪਾਂ ਕਹਿ ਲਈਏ ਕਿ ਇੱਕ ਪ੍ਰੈਸ਼ਰ ਆਪਾਂ ਕਹਿ ਸਕਦੇ ਹਾਂ ਤੇ ਹੋਵੇਗਾ ਕਿ ਕਾਂਗਰਸ ਦੀ ਸੀਟ ਜਿਹੜੀ ਹੈ ਇਹਨਾਂ ਦੇ ਲਈ ਲੈ ਕੇ ਜਾਣੀ ਜਿਹੜੀ ਹੈ ਇੱਥੇ ਕਾਫੀ ਅਹਿਮ ਹੋ ਸਕਦੀ ਹੈ। ਸੋ ਉੱਥੇ ਹੀ ਆਜ਼ਾਦ ਉਮੀਦਵਾਰ ਮਨਦੀਪ ਜੋ ਹੈ, ਮਨਦੀਪ ਸਿੰਘ, ਉਹ ਵੀ ਮੈਦਾਨ ਦੇ ਵਿੱਚ ਡਟੇ ਹੋਏ ਨੇ। ਸੋ ਇਹਨਾਂ ਦੇ ਹਿੱਸੇ ਵੀ ਦੱਸਦੇ ਕਿ ਪੰਥਕ ਸੀਟ ਹੋਣ ਦੇ ਨਾਤੇ ਜੋ ਹੈ ਹੋ ਸਕਦਾ ਹੈ ਕਿ ਇੱਥੇ ਇਹਨਾਂ ਨੂੰ ਵੀ ਦੱਸਦੇ ਕਿ ਤਕੜਾ ਮੁਕਾਬਲਾ ਇਹ ਦੇ ਸਕਦੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕਾਫੀ ਅਹਿਮ ਹੋਣ ਵਾਲੀ ਹੈ ਇਹ ਅੱਜ ਦੀ ਚੋਣ। ਤਾਂ VOTING ਦੀ ਸ਼ੁਰੂਆਤ ਹੋ ਚੁੱਕੀ ਹੈ, ਹੁਣ ਫੈਸਲਾ ਲੋਕਾਂ ਦੇ ਹੱਥ ਹੈ ਕਿ ਉਹਨਾਂ ਨੇ ਕਿਸ ਨੂੰ ਵੋਟ ਪਾਉਣੀ ਹੈ। ਸੋ ਤੁਹਾਨੂੰ ਤਸਵੀਰਾਂ ਜੋ ਹੈ ਉਹ ਵਿਖਾ ਰਹੇ ਹਾਂ, ਲੋਕੀ ਜੋ ਹੈ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। 114 ਪੋਲਿੰਗ ਸਟੇਸ਼ਨ ਜੋ ਹੈ ਉਹ ਸਥਾਪਿਤ ਕੀਤੇ ਗਏ ਨੇ। 7 ਵਜੇ ਤੋਂ ਸ਼ਾਮ 6 ਵਜੇ ਤੱਕ ਜੋ ਹੈ ਵੋਟਾਂ ਪੈਣਗੀਆਂ। ਤਾਂ ਦੇਖਣਾ ਹੋਵੇਗਾ ਕਿ ਲੋਕ ਅੱਜ ਕਿਸ ਦੇ ਸਿਰ ਤੇ ਜੋ ਹੈ ਇਹ ਤਾਜ ਸਜਾਉਂਦੇ ਨੇ। 14 ਨਵੰਬਰ ਨੂੰ ਜੋ ਹੈ ਇਹਦਾ ਨਤੀਜੇ ਵੀ ਸਾਹਮਣੇ ਆਉਣਗੇ, ਲੇਕਿਨ ਫਿਲਹਾਲ ਆਪਾਂ ਕਹਿ ਲਈਏ ਕਿ ਜੋ ਰਿਜ਼ਲਟ ਆਣਾ ਉਸ ਤੋਂ ਪਹਿਲਾਂ ਅੱਜ ਇੱਕ ਐਗਜ਼ਾਮ ਜਿਹੜਾ ਹੁੰਦਾ ਹੈ, ਪੇਪਰ ਦੀ ਉਹ ਘੜੀ ਆ ਚੁੱਕੀ ਹੈ। ਸੋ ਇਸ ਵੇਲੇ ਔਖਾ ਸਮਾਂ ਕੈਂਡੀਡੇਟਸ ਦੇ ਲਈ, ਉਮੀਦਵਾਰਾਂ ਦੇ ਲਈ ਜ਼ਰੂਰ ਹੈ, ਕਿਉਂਕਿ ਉਹਨਾਂ ਨੇ ਵੇਖਣਾ ਹੈ ਕਿ ਕਿਹੜੇ ਲੋਕ ਜੋ ਹੈ, ਪਹਿਲਾਂ ਤਾਂ ਇਹ ਵੀ ਦੇਖਣਾ ਹੋਵੇਗਾ ਕਿ ਕਿੰਨੇ ਕੁ ਲੋਕ ਅੱਜ ਵੋਟ ਪਾਉਣ ਦੇ ਲਈ ਜਾਂਦੇ ਨੇ, ਕਿਉਂਕਿ ਜ਼ਿਆਦਾਤਰ ਹੁੰਦਾ ਹੈ ਕਿ ਜ਼ਿਆਦਾ ਲੋਕ ਬਾਹਰ ਨਹੀਂ ਨਿਕਲਦੇ, ਲੇਕਿਨ ਇਹੀ ਅਪੀਲ ਰਹਿੰਦੀ ਹੈ ਹਮੇਸ਼ਾ ਦੱਸਦੇ ਕਿ ਵੋਟ ਵੱਧ ਤੋਂ ਵੱਧ ਕੀਤੀ ਜਾਵੇ। ਸੋ ਹਲਕੇ ਦੇ ਵਿੱਚ ਅੱਜ ਕਿੰਨੀ ਵੋਟ ਪੈਂਦੀ ਹੈ ਉਹ ਵੀ ਕਾਫੀ ਅਹਿਮ ਹੋਵੇਗਾ ਦੇਖਣਾ। ਸੋ ਕੁੱਲ ਮਿਲਾ ਕੇ ਜੇਕਰ ਅਸੀਂ ਦੇਖੀਏ ਤਾਂ ਅੱਜ ਦੀ ਇਹ ਜਿਹੜੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਇਹ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਵੀ ਕਾਫੀ ਅਹਿਮ ਹੈ, ਕਿਉਂਕਿ ਇਹ ਇੱਕ ਸੈਮੀਫਾਈਨਲ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਇਹ ਸੱਤਾ ਧਿਰ ਜੋ ਹੈ ਆਮ ਆਦਮੀ ਪਾਰਟੀ, ਉਸ ਦੇ ਲਈ ਕਾਫੀ ਅਹਿਮ ਹੈ, ਕਿਉਂਕਿ ਸੱਤਾ ਧਿਰ ਦੇ ਹਿੱਸੇ ਕਿੰਨੀਆਂ ਵੋਟਾਂ ਆਉਣਗੀਆਂ, ਕਿ ਸੱਤਾ ਧਿਰ ਇਹ ਸੀਟ ਜਿੱਤੇਗੀ, ਉਹ ਵੀ ਕਿਉਂਕਿ ਦੇਖਣਾ ਖਾਸ ਹੋਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਇਸ ਵੇਲੇ ਸੱਤਾ ਦੇ ਵਿੱਚ ਹੈ ਤਾਂ ਉਹ ਇਹ ਵੋਟ ਲੈ ਕੇ ਜਾਂਦੀ ਹੈ ਜਾਂ ਫਿਰ ਨਹੀਂ ਲੋਕਾਂ ਦੀ, ਉਹ ਦੇਖਣਾ ਜਾਂ ਫਿਰ ਆਪਾਂ ਕਹਿ ਲਈਏ ਕਿ ਉਹ ਇੱਕ ਹਿਸਾਬ ਲਗਾ ਲਵੇਗਾ ਕਿ 2027 ਦੇ ਵਿੱਚ ਆਖਿਰਕਾਰ ਕੀ ਹੋਣ ਵਾਲਾ ਹੈ। ਕਿਤੇ ਨਾ ਕਿਤੇ ਉਹ ਅੰਦਾਜ਼ਾ ਜੋ ਹੈ ਇਸ ਜ਼ਿਮਨੀ ਚੋਣ ਦੇ ਵਿੱਚ ਲੱਗ ਸਕਦਾ ਹੈ। ਸੋ ਬਾਕੀ ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ, ਜਿਹੜੀਆਂ ਬਾਕੀ ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ, ਭਾਜਪਾ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਲਈ ਵੀ ਇਹ ਕਾਫੀ ਅਹਿਮ ਜਿਹੜੀ ਹੈ ਉਹ ਚੋਣ ਹੋਣ ਵਾਲੀ ਹੈ। ਸਾਰਿਆਂ ਦੀ ਹੀ ਜਦੋਜਹਿਦ ਹੈ ਕਿ ਉਹਨਾਂ ਦੇ ਹਿੱਸੇ ਦੇ ਵਿੱਚ ਇਹ ਜਿਹੜੀ ਹੈ ਸੀਟ ਜਾਵੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਜਦੋਂ ਪ੍ਰਚਾਰ ਚੱਲ ਰਿਹਾ ਸੀਗਾ ਤਾਂ ਪ੍ਰਚਾਰ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਸੀਗਾ। ਵੱਡੇ ਦਾਅਵੇ ਵਾਅਦੇ ਜਿਹੜਾ ਹੈ ਹਰ ਪਾਰਟੀ ਨੇ ਕੀਤੇ ਨੇ। ਵੱਡੇ ਵੱਡੇ ਸਿਆਸਤਦਾਨਾਂ ਦੇ ਵੱਲੋਂ ਜੋ ਹੈ ਇੱਥੇ tarn taran ਹਲਕੇ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਜਿਹੜੇ ਸੀਐਮ ਭਗਵੰਤ ਮਾਨ ਨੇ ਉਹਨਾਂ ਨੇ ਵੀ ਆਪਣੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਲਈ ਰੋਡ ਸ਼ੋਅ ਕੀਤੇ, ਰੈਲੀਆਂ ਕੀਤੀਆਂ। ਸੋ ਉਸ ਦੌਰਾਨ ਵੀ ਕਈ ਵੱਡੇ ਐਲਾਨ ਜੋ ਹੈ ਸੀਐਮ ਮਾਨ ਨੇ ਕੀਤੇ ਸੀਗੇ। ਸੋ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਕੀ ਕੁਝ ਚੱਲ ਰਿਹਾ ਹੈ ਉਹ ਅੱਜ ਇਹਨਾਂ ਮਸ਼ੀਨਾਂ ਦੇ ਵਿੱਚ, ਈਵੀਐਮ ਮਸ਼ੀਨਾਂ ਦੇ ਵਿੱਚ ਜਿਹੜਾ ਕੈਦ ਹੋਵੇਗਾ। ਕਿਸਮਤ ਜਿਹੜੀ ਹੈ ਉਹ ਈਵੀਐਮ ਦੇ ਵਿੱਚ ਕੈਦ ਹੋਵੇਗੀ ਅੱਜ ਉਮੀਦਵਾਰਾਂ ਦੀ, ਤੇ ਨਤੀਜੇ ਜੋ ਨੇ ਉਹ 14 ਨਵੰਬਰ ਨੂੰ ਸਾਹਮਣੇ ਆਉਣਗੇ ਕਿ ਨਤੀਜੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦੇ ਨੇ। ਸੋ ਇੱਥੇ ਗਰਾਊਂਡ ਰਿਪੋਰਟ ਵੀ ਤੁਹਾਨੂੰ ਵਿਖਾਵਾਂਗੇ ਕਿ ਇਸ ਵੇਲੇ ਉੱਥੇ ਸਥਿਤੀ ਕਿਸ ਤਰੀਕੇ ਦੀ ਹੈ tarn taran ਹਲਕੇ ਦੇ ਵਿੱਚ ਤੇ ਕੀ ਕੁਝ ਚੱਲ ਰਿਹਾ।
ਵਿਧਾਨ ਸਭਾ ਹਲਕਾ tarn taran ਵਿੱਚ ਜਿਹੜੀ ਚੋਣ ਹੈ, ਅੱਜ ਪ੍ਰਕਿਰਿਆ ਜਿਹੜੀ ਹੈ ਸਵੇਰ ਤੋਂ 7 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ tarn taran ਦੇ ਪਿੰਡ ਕੱਕਾ ਗਡੈਲਾ ਵਿਖੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹ ਵੀ ਇੱਥੇ ਮੌਜੂਦ ਹਨ। ਉਹ ਆਪਣੀ ਵੋਟ ਪਾ ਕੇ ਬਾਹਰ ਆਏ ਹਨ, ਉਹਨਾਂ ਨਾਲ ਗੱਲ ਕਰਾਂਗੇ। ਇਹ ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ, ਕੀ ਕੀ ਮੁੱਦੇ ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਚੋਣ ਕਮਿਸ਼ਨ ਵੱਲੋਂ?
ਵੇਖੋ ਜੀ, ਚੋਣ ਕਮਿਸ਼ਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਪੈਰਾਮਿਲਟਰੀ ਫੋਰਸਿਸ ਆਈਆਂ ਹੋਈਆਂ ਨੇ ਤੇ ਬਾਕੀ ਇਹ ਮੁੱਦੇ ਜਿਹੜੇ ਗੱਲ ਕਰਦੇ ਜੋ ਮੁੱਦੇ ਤੇ ਬਹੁਤ ਜੇ ਕਿਸਾਨੀ ਦਾ ਮੁੱਦਾ ਵਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਮੁਲਾਜ਼ਮ ਸੜਕਾਂ ਤੇ, ਕਿਸਾਨ ਸੜਕਾਂ ਤੇ ਨੇ, ਪਿੰਡਾਂ ਵਿੱਚ ਸੀਵਰੇਜ ਦੇ ਮਤਲਬ ਮੁੱਦਾ ਜੇ, ਨਸ਼ੇ ਦਾ ਮੁੱਦਾ ਜੇ, ਮੁੱਦੇ ਬਹੁਤ ਜ਼ਿਆਦਾ ਜੇ, ਕਿਉਂਕਿ ਜੋ ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ ਤੇ ਲੋਕ ਯਾਦ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਨੂੰ, ਇਸ ਕਰਕੇ ਬੜੇ ਉਤਸ਼ਾਹ ਨਾਲ ਵੇਖ ਲਓ ਅਜੇ ਸ਼ੁਰੂਆਤ ਹੀ ਆ ਤੇ ਉਤਸ਼ਾਹ ਕਿੰਨਾ ਲੋਕਾਂ ਵਿੱਚ।
ਅੱਜ ਤੁਸੀਂ ਵੋਟ ਕਰਕੇ ਆਏ ਜੇ, ਪੋਲ ਕਰਕੇ ਆਏ ਜੇ, ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਵੱਲੋਂ ਕਿਵੇਂ ਦੀ ਸਖਤੀ ਕੀਤੀ ਗਈ ਹੈ ਔਰ ਕਿਵੇਂ ਦੇ ਪ੍ਰਬੰਧ ਤੁਹਾਨੂੰ ਕਿਵੇਂ ਠੀਕ ਲੱਗ ਰਿਹਾ, ਕਿਵੇਂ ਅਪੀਲ ਕਰ ਰਹੇ ਜੇ ਅੱਗੇ ਤੁਸੀਂ?
ਵੇਖੋ ਜੀ, ਇਲੈਕਸ਼ਨ ਕਮਿਸ਼ਨ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਆ, ਸਾਡੀ ਸੁਣਵਾਈ ਵੀ ਕੀਤੀ ਆ। ਧੱਕੇਸ਼ਾਹੀ ਵਿਰੁੱਧ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ, ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ ਵੀ। ਇਹਦੇ ਨਾਲ ਜਿਹੜੇ ਆ ਬਾਕੀ ਜਿਹੜੇ ਅਫਸਰ ਉਹ ਵੀ ਸੋਚਣਗੇ ਅਸੀਂ ਵੀ ਅਸੀਂ ਧੱਕੇਸ਼ਾਹੀ ਨਹੀਂ ਕਰਨੀ। ਬਾਕੀ ਜਿਹੜਾ ਉਹਨਾਂ ਦੇ ਭਗਵੰਤ ਮਾਨ ਜੀ ਦੇ ਆਕਾ ਦਾ ਹੁਕਮ ਵਾ ਸ਼ਾਮ ਦਾਮ ਦੰਡ ਭੇਦ, ਉਹ ਬਿਲਕੁਲ ਇੱਥੇ ਲਾਗੂ ਕੀਤਾ ਗਿਆ ਸੀ ਤੇ ਪਰ ਹੁਣ ਇਹ ਵਾ ਵੀ ਚੋਣ ਕਮਿਸ਼ਨ ਦੇ ਫੈਸਲਾ ਲਿਆ ਵਾ ਤੇ ਉਹਨਾਂ ਦੇ ਫੈਸਲੇ ਤੇ ਅਸੀਂ ਸੀਸ ਝੁਕਾਉਂਦੇ ਹਾਂ, ਕਿਉਂਕਿ ਇਹ ਕੰਮ ਹੁਣ ਬੰਦ ਹੋ ਚੁੱਕਾ ਵਾ। ਸਾਡੇ ਸਰਪੰਚ ਵਗੈਰਾ ਅੱਗੇ ਨਹੀਂ ਚੁੱਕੇ, ਪਹਿਲਾਂ ਹੀ ਜਿਹੜੇ ਚੁੱਕੇ ਗਏ ਸੀ ਉਹੀ ਸੀ, ਉਹਨਾਂ ਨੂੰ ਵੀ ਵੋਟ ਪਾਉਣ ਦਾ ਮਤਲਬ ਹੱਕ ਦੇ ਦਿੱਤਾ ਹੋਇਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਵੋਟ ਪਾਉਣ ਵਾਸਤੇ?
ਲੋਕਾਂ ਨੂੰ ਇਹੋ ਹੀ ਅਪੀਲ ਵਾ ਵੀ ਸ਼ਾਂਤੀਪੂਰਵਕ ਰਹਿ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰੋ, ਵੱਧ ਤੋਂ ਵੱਧ ਤੁਸੀਂ ਵੋਟਾਂ ਪਾਓ, ਤੁਹਾਡੀ ਆਪਣੀ ਸਰਕਾਰ ਆ ਸਕੇ।
ਇਹ ਸਨ ਭੈਣ ਜੀ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਨ। ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਬਾਹਰ ਆ ਚੁੱਕੇ ਹਨ। ਔਰ ਇਸ ਦੌਰਾਨ ਜਿਹੜੇ ਇਸ ਬੂਥ ਦੇ ਉੱਤੇ ਤੁਸੀਂ ਵੇਖ ਸਕਦੇ ਜੇ, ਪੁਲਿਸ ਤੋਂ ਇਲਾਵਾ ਪੈਰਾਮਿਲਟਰੀ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ, ਸੀਸੀਟੀਵੀ ਕੈਮਰੇ ਲਗਾਏ ਗਏ ਹਨ ਔਰ ਇਸ ਦੌਰਾਨ ਜਿਹੜੇ ਲੋਕ ਨੇ ਆਪਣੀ ਵੋਟ ਦਾ ਇਸਤੇਮਾਲ ਕਰਨ ਪੁੱਜ ਰਹੇ ਹਨ। ਔਰ ਇਸ ਦੌਰਾਨ ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ, ਕਿੱਦਾਂ ਲੋਕੀ ਕਿਸ ਤਰ੍ਹਾਂ ਵੋਟ ਕਰਨ ਆ ਰਹੇ ਪੋਲ?
ਬਹੁਤ ਵਧੀਆ ਜੀ, ਬਹੁਤ ਵਧੀਆ ਹਦਾਇਤਾਂ ਜਾਰੀ ਹੈ ਵੀ ਅਮਨ ਅਮਾਨ ਨਾਲ ਵੋਟ ਕਰਾਉਣੀ ਆ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ।
ਕਿਵੇਂ ਦੀਆਂ ਹਦਾਇਤਾਂ ਜਾਰੀ ਹੋਈਆਂ ਵਾ?
ਲਾਈਨਾਂ ਲੱਗੀਆਂ ਹੋਈਆਂ, ਵੋਟਰ ਆਉਂਦੇ, ਆਪਣੀ ਵੋਟ ਦਾ ਇਸਤੇਮਾਲ ਕਰਦੇ ਤੇ ਚਲੀ ਜਾਂਦੇ ਆ।
ਕਿਵੇਂ ਦੀ ਕੰਡੀਸ਼ਨ ਹੈ, ਜਿਵੇਂ ਵੋਟਰ ਨੇ ਅੰਦਰ ਪਹੁੰਚ ਜਾਣਾ ਵਾ ਤੇ ਉਹਨੂੰ ਆਧਾਰ ਕਾਰਡ, ਆਈਡੀ ਵਗੈਰਾ ਨਾਲ ਹੋਣੀ ਚਾਹੀਦੀ, ਮੋਬਾਈਲ ਵਗੈਰਾ ਕਿਸ ਤਰ੍ਹਾਂ ਦੀਆਂ ਅਲਾਉ ਕੀਤੀਆਂ?
ਜਿਹੜਾ ਮੋਬਾਈਲ ਹੈ ਉਹ ਅੰਦਰ ਨਹੀਂ ਜਾਏਗਾ ਜੀ, ਤੇ ਜਿਹੜਾ ਆਧਾਰ ਕਾਰਡ ਵਗੈਰਾ ਉਹ ਆਪਣਾ ਪੋਲਿੰਗ ਏਜੰਟ ਜਾਂ ਪ੍ਰੈਜ਼ਾਈਡਿੰਗ ਅਫਸਰ ਦੱਸਣਗੇ ਕਿੰਨੇ ਕਿੰਨੇ ਕੀ ਹੈਗਾ ਜੀ ਉਹਨਾਂ ਦੀ, ਤੇ ਮੋਬਾਈਲ ਜਿਹੜਾ ਉਹ ਬਾਹਰ ਹੋਏਗਾ। ਹਾਂਜੀ।
ਇਹ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਹੈ ਕਿ ਇੱਥੇ ਸਖਤੀ ਨਾਲ ਇੰਤਜ਼ਾਮ ਕੀਤੇ ਗਏ ਹਨ, ਜਿਵੇਂ ਕਿ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸਨ ਔਰ ਉਸ ਵਿੱਚ ਜਿਹੜੇ ਵੋਟਰ ਆ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਹਨ, ਪਰ ਉਹਨਾਂ ਨੂੰ ਅੰਦਰ ਆਪਣਾ ਮੋਬਾਈਲ ਲਿਜਾਣ ਤੋਂ ਮਨਾਹੀ ਕੀਤੀ ਗਈ ਹੈ। ਔਰ ਇਸ ਦੌਰਾਨ ਕੁਝ ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਔਰ ਭੈਣ ਜੀ, ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਲੱਗਦਾ ਹੈ ਜਿਵੇਂ ਤੁਸੀਂ ਵੋਟ ਪੋਲ ਕਰਕੇ ਆਏ ਜੀ, ਇੰਤਜ਼ਾਮ ਕਿਵੇਂ ਦੇ ਆ ਔਰ ਚੋਣ ਕਮਿਸ਼ਨ ਨੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਹੋਈਆਂ, ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਬਿਲਕੁਲ ਜੀ, ਤੁਸੀਂ ਸਿਕਿਉਰਿਟੀ ਤੋਂ ਦੇਖ ਲਓ ਕਿ ਚੋਣ ਕਮਿਸ਼ਨਰ ਪੂਰਾ ਧਿਆਨ ਦੇ ਰਿਹਾ ਆ ਇਸ ਇਲੈਕਸ਼ਨ ਉੱਤੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਕਿ ਧੱਕੇਸ਼ਾਹੀ ਬਹੁਤ ਹੋ ਰਹੀ ਆ। ਤੋ ਇਸ ਵਾਰੀ ਜਿਹੜੇ ਆ ਪ੍ਰਬੰਧ ਬਹੁਤ ਵਧੀਆ ਨੇ ਤੇ ਮੈਨੂੰ ਲੱਗਦਾ ਨਹੀਂ ਆ ਕਿ ਕੋਈ ਜਿਹੜਾ ਹੈ ਹੱਲਾ ਗੁੱਲਾ ਹੋਊਗਾ, ਤੇ ਮੈਂ ਇਹ ਰਿਕੁਐਸਟ ਵੀ ਇਹੋ ਕਰੂੰਗੀ ਕਿ ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਵਾ ਉਹ ਵੋਟਾਂ ਪਾਈਆਂ ਜਾਣ।
ਔਰਤਾਂ ਕਈ ਵਾਰ ਘਰਾਂ ਚੋਂ ਬਾਹਰ ਨਹੀਂ ਆਉਂਦੀਆਂ ਵੋਟ ਪਾਉਣ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਮੈਂ ਮਹਿਲਾ ਜਿਹੜੀਆਂ ਵਾ, ਮੈਂ ਦੱਸਦਾ ਵਾਂ ਕਿ ਇੱਕ ਉਹਨਾਂ ਨੂੰ ਪਹਿਲੀ ਵਾਰ ਇੱਕ ਮਹਿਲਾ ਕੈਂਡੀਡੇਟ ਵੀ ਮਿਲੀ ਆ। ਤਾਂ ਅਸੀਂ ਜਿੰਨੇ ਵੀ ਪਹਿਲੋਂ ਕਰਦੇ ਰਹੇ ਹਾਂ, ਪ੍ਰਚਾਰ ਕਰਦੇ ਆ, ਮਹਿਲਾ ਸਾਡੇ ਕੋਲ ਆਉਂਦੀਆਂ ਰਹੀਆਂ ਤੇ ਇਸ ਵਾਰ ਵੀ ਜਿਹੜਾ ਉਹ ਆਪਣਾ ਅਧਿਕਾਰ ਜਿਹੜਾ ਵਾ ਉਹ ਜ਼ਰੂਰ ਵਰਤਣਗੇ ਤੇ ਇਸ ਵਾਰ ਵੋਟ ਪਾਉਣਗੇ।
ਕਿਸ ਤਰ੍ਹਾਂ ਦੇ ਮੁੱਦੇ ਹਨ ਜਿਹੜੇ ਕਿ ਹੁਣੇ ਬਾਕੀ ਆ, ਕਿਵੇਂ ਦੇ ਵਿਕਾਸ ਨਹੀਂ ਹੋ ਪਾਏ, ਜਿਵੇਂ ਲੋਕਾਂ ਦੀ ਬੁਨਿਆਦੀ ਸਹੂਲਤਾਂ ਨਹੀਂ ਕਈ ਮਿਲ ਪਾਈਆਂ, ਕਿਸ ਤਰ੍ਹਾਂ ਦੀਆਂ ਸ਼ਾਰਟ ਵਿੱਚ?
ਵੇਖੋ ਜੀ, ਮੁੱਦੇ ਤਾਂ ਬਹੁਤ ਜ਼ਿਆਦਾ ਆ, ਗਿਣਦਿਆਂ ਗਿਣਦਿਆਂ ਸਾਨੂੰ ਰਾਤ ਪੈ ਜਾਣੀ ਆ, ਕਿਉਂਕਿ ਇਸ ਹਲਕੇ ਦਾ ਵਿਕਾਸ 10 ਸਾਲ ਤੋਂ ਜਿਹੜਾ ਆ ਉਹ ਪਿੱਛੇ ਆ। ਤਾਂ ਮੁੱਦੇ ਜਿਹੜੇ ਆ, ਸਭ ਤੋਂ ਪਹਿਲਾਂ ਸ਼ਹਿਰ ਦਾ ਮੁੱਦਾ ਹੈ ਜਿਹੜਾ ਉਹ ਪਾਣੀ ਦਾ ਮੁੱਦਾ ਆ। ਪਾਣੀ ਪੀਣ ਵਾਲਾ ਹੀ ਬਹੁਤ ਗੰਦਾ ਆ, ਹਰੇਕ ਘਰ ਜਿਹੜਾ ਉਹ ਫਿਲਟਰ ਅਫੋਰਡ ਨਹੀਂ ਕਰ ਪਾਉਂਦਾ, ਤਾਂ ਅਸੀਂ ਉਹਦੇ ਵੱਲ ਧਿਆਨ ਦੇਵਾਂਗੇ। ਜਿਹੜੇ ਇੱਕ ਜਿਹੜਾ ਲਾਅ ਐਂਡ ਆਰਡਰ ਦਾ ਜਿਹੜਾ ਆ ਬਿਲਕੁਲ ਵੀ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਆ, ਤੇ ਉਹਦੇ ਵੱਲ ਆਪਾਂ ਧਿਆਨ ਦੇਵਾਂਗੇ। ਫਿਰ ਆਪਾਂ ਜਿਹੜਾ ਆ ਇੱਕ ਗੈਂਗਸਟਰਵਾਦ ਜਿਹੜਾ ਬਹੁਤ ਚੱਲ ਚੁੱਕਿਆ, ਉਹਦੇ ਵੱਲ ਧਿਆਨ ਦੇਵਾਂਗੇ। ਨਸ਼ਿਆਂ ਦਾ ਮੁੱਦਾ ਆ, ਹੋਰ ਬਹੁਤ ਸਾਰੇ ਮੁੱਦੇ ਆ। ਸਾਡੇ ਹਲਕੇ ਦਾ ਤੇ ਵਿਕਾਸ ਦਾ ਸਭ ਤੋਂ ਵੱਡਾ ਮੁੱਦਾ ਹੈ, ਸਾਡੇ ਹਲਕੇ ਦਾ ਵਿਕਾਸ ਹੀ ਨਹੀਂ ਹੋਇਆ ਜੀ।
ਇਹ ਸਨ ਮੈਡਮ ਕੰਚਨਪ੍ਰੀਤ ਕੌਰ, ਉਮੀਦਵਾਰ ਹੈ, ਉਹਨਾਂ ਦੀ ਬੇਟੀ ਆ ਔਰ ਉਹਨਾਂ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਔਰ ਉਸ ਦੌਰਾਨ ਅਸੀਂ ਕੁਝ ਲੋਕਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਇਸ ਸਕੂਲ ਜਿਹੜਾ ਸਰਕਾਰੀ ਸਕੂਲ ਹੈ, ਜਿੱਥੇ ਕਿ ਬੂਥ ਨੰਬਰ 98, 99, 100, 101 ਜਿਹੜੇ ਬਣਾਏ ਗਏ ਹਨ, ਇੱਥੇ ਜਿਹੜੇ ਲੋਕ ਆ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ ਔਰ ਵਿਧਾਨ ਸਭਾ ਹਲਕਾ ਦੇ ਜਿਹੜੇ ਕੁੱਲ 1,92,838 ਵੋਟਰ ਆ, ਉਹ ਅੱਜ ਜਿਹੜੇ ਉਮੀਦਵਾਰਾਂ ਦੀ ਕਿਸਮਤ ਦਾ ਵੀ ਫੈਸਲਾ ਕਰਨ ਜਾ ਰਹੇ ਹਨ। ਔਰ ਤੁਸੀਂ ਦੇਖ ਸਕਦੇ ਜੇ ਸਕੂਲ ਵਿੱਚ ਇੱਥੇ ਜਿਹੜੀਆਂ ਲਾਈਨਾਂ ਵੀ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ ਔਰ ਅਸੀਂ ਇੱਥੇ ਕੁਝ ਵੋਟਰਾਂ ਨਾਲ ਗੱਲ ਵੀ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਭਾਜੀ, ਵੋਟ ਪਾਉਣ ਆਏ ਜੇ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਹਾਂ, ਠੀਕ ਠਾਕ ਵਧੀਆ, ਇੰਤਜ਼ਾਮ ਬਹੁਤ ਵਧੀਆ ਹੈ।
ਇੰਤਜ਼ਾਮ ਕਿਵੇਂ ਦੇ ਆ? ਵਧੀਆ ਜੀ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਵੋਟ ਭੁਗਤ ਰਹੀ ਆ, ਠੀਕ ਹੈ। ਸਿਕਿਉਰਿਟੀ ਹਾਂ, ਪੂਰੀ ਪੂਰੀ।
ਸਿਕਿਉਰਿਟੀ ਵੀ ਪੂਰੀ ਹੈ? ਕੀ ਮੁੱਦੇ ਕੀ ਆ, ਕਿਵੇਂ ਦੇ ਕੰਮ ਆ ਜਿਹੜੇ ਕਿ ਕੁਝ ਜਿਹਦੇ ਸੋਚ ਕੇ ਘਰੋਂ ਵੋਟ ਪਾਉਣ ਆਏ ਜੇ ਸਵੇਰੇ ਉੱਠ ਕੇ ਪਹਿਲੇ ਟਾਈਮ?
ਮੁੱਦੇ ਤੇ ਬਹੁਤ ਹੈ ਇਹਦੇ, ਮੁੱਦੇ ਤੇ ਇਹਦੇ ਹੱਲ ਨਹੀਂ ਹੋਣੇ ਜੇ। ਕੋਈ ਸਰਕਾਰ ਉਹਦੀ ਮੁੱਦੇ ਹੱਲ ਕਰਦੀ ਕੋਈ ਨਹੀਂ ਗੀ।
ਹੁਣ ਕੀ ਆਸ ਰੱਖੀ ਆ?
ਆਸ ਹੀ ਬਸ ਵੋਟ ਪਾ ਚੁੱਕੇ ਆ, ਆਸ ਰੱਖ ਕੇ ਵੋਟ ਪਾਉਣ ਡਏ ਅਸੀਂ ਤੇ।
ਕੀ ਕਹਿਣਾ ਚਾਹੁੰਦੇ ਬਾਈ?
ਵੋਟਾਂ ਤੇ ਭਾਜੀ ਆਸ ਰੱਖ ਕੇ ਪਾਈਆਂ ਜਾਂਦੀਆਂ ਵਾ, ਪਰ ਅਗਾੜੀ ਹੁਣ ਜਿੰਨੀ ਦੇਰ ਤੱਕ ਵੋਟ ਪੈਂਦੀ ਨਹੀਂ, ਉਨੀ ਦੇਰ ਤੱਕ ਤੇ ਲੀਡਰ ਬਹੁਤ ਕੁਝ ਦੱਸ ਗਏ ਆ। ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਫਿਰ ਬਾਅਦ ਚ ਤੇ ਤੁਹਾਨੂੰ ਪਤਾ ਹੀ ਆ, ਕੋਈ ਪਹੁੰਚਦਾ ਹੀ ਨਹੀਂ ਕਿਤੇ।
ਫਿਰ ਪਹਿਲੋਂ ਕਹਿੰਦੇ ਸਾਡਾ ਆਪਣਾ ਪਿੰਡ ਆ ਤੇ ਮੁੜ ਕੇ ਬੇਗਾਨਾ ਬਣ ਜਾਂਦਾ।
ਮਤਲਬ ਜਿਹੜੇ ਉਮੀਦਵਾਰ ਆ ਚੋਣਾਂ ਤੋਂ ਪਹਿਲਾਂ ਆਉਂਦੇ ਆ, ਉਸ ਤੋਂ ਬਾਅਦ ਨਹੀਂ ਆਉਂਦੇ?
ਬਾਅਦ ਚ ਕਿੱਥੇ ਕੌਣ ਆਉਂਦਾ, ਬਾਅਦ ਚ ਕੌਣ ਕਿਸੇ ਨੂੰ ਪੁੱਛਦਾ ਬਾਅਦ ਚ?
ਬਾਅਦ ਚ ਕੋਈ ਲੱਭਦਾ ਹੀ ਨਹੀਂ ਜੀ, ਮੁੜ ਕੇ ਕੋਈ
ਹਾਂ,
ਬਾਅਦ ਚ ਕੋਈ ਨਹੀਂ ਆਉਂਦਾ ਜੀ।
ਬਾਅਦ ਚ ਕੋਈ ਨਹੀਂ ਆਉਂਦਾ ਜੀ, ਬਸ ਆਪਣੇ ਕੰਮ ਨੂੰ ਆਉਂਦਾ ਜਿਹਨੇ ਕਿਸੇ ਨੇ ਆਉਣਾ।
ਹੁਣ ਜਿੰਨਾ ਚਿਰ ਕੰਮ ਸੀ ਓਨਾ ਚਿਰ ਤੁਹਾਡੇ ਕੋਲ ਰੋਜ਼ ਆਉਂਦੇ ਹੋਣਗੇ?
ਰੋਜ਼ ਆਉਂਦੇ, ਰੋਜ਼ ਰੋਜ਼, ਕਦੀ ਕਿਤੇ ਜਲਸਾ, ਕਦੀ ਕਿਤੇ ਜਲਸਾ, ਕਦੀ ਚਾਹ, ਕਦੇ ਪਕੌੜੇ, ਕਦੇ ਕੁਛ, ਤੋਂ ਮੁੜ ਕੇ ਪਾਣੀ ਫੋਕਾ ਨਹੀਂ ਪੁੱਛਦਾ ਕੋਈ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਵੋਟ ਪਾਉਣ ਆਏ ਜੇ, ਕੀ ਅਪੀਲ ਕਰਨਾ ਚਾਹੁੰਦੇ ਜੇ? ਕਿਵੇਂ ਦਾ ਇੰਤਜ਼ਾਮ ਲੱਗਾ ਤੁਹਾਨੂੰ ਮੋਬਾਈਲ ਵਗੈਰਾ ਜਾਣ?
ਵਧੀਆ ਚੱਲਣ ਦਿਆ ਵਾ। ਬਾਕੀ ਹੁਣ ਕੋਈ ਆਏ ਬਾਅਦ ਚ ਕਿਸੇ ਨਹੀਂ ਵੜਨਾ ਜੀ। ਕੰਮ ਬਹੁਤ ਬਣਨ ਵਾਲਾ। ਸੜਕ ਵੇਖੋ ਕਈ ਹਾਲਤ ਬਣੀ ਸੜਕ ਦੀ, ਸਾਰੀ ਟੁੱਟੀ ਪਈ ਹੈ। ਜਿਹੜਾ ਕੰਮ ਹੋਣ ਵਾਲਾ ਉਹ ਹੋਣਾ ਚਾਹੀਦਾ।
ਕੀ ਕੰਮ ਕਰਦੇ ਤੁਸੀਂ?
ਹਾਂਜੀ, ਲੇਬਰ ਦਾ ਕੰਮ ਕਰਦੇ।
ਲੇਬਰ ਦਾ ਕੰਮ ਕਰਦੇ। ਅੱਜ ਫਿਰ ਵੋਟ ਪਾਉਣ ਲਈ ਕੀ ਲੇਬਰ ਤੋਂ ਛੁੱਟੀ ਕੀਤੀ ਹੈ?
ਹਾਂਜੀ, ਨਹੀਂ, ਛੁੱਟੀ ਨਹੀਂ ਕੀਤੀ, ਵੋਟ ਪਾ ਕੇ ਹਮ ਤੇ ਜਾਵਾਂਗੇ। ਹਾਂਜੀ ਹਾਂਜੀ ਹਾਂਜੀ।
ਵੋਟ ਪਾਉਣ ਆਏ ਜੇ ਜ਼ਰੂਰੀ ਆ। ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ?
ਅਸੀਂ ਤਾਂ ਨਸ਼ਾ ਹੀ ਬੰਦ ਹੋਏ, ਹੋਰ ਕੁਛ ਨਾ ਹੋਵੇ ਸਾਡੇ, ਬਸ ਇਹੋ ਚਾਹੁੰਦੇ।
ਨਸ਼ਾ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ, ਘਰ ਘਰ ਜਿੰਨਾ ਲੈਣਾ ਗੱਲ ਕਰੋ ਲਵਾ ਦੇਣਾ।
ਇਹ ਕੁਝ ਵੋਟਰਾਂ ਨੇ ਆਪਣੀਆਂ ਆਪਣੀਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ ਕਿ ਕਈ ਤਰ੍ਹਾਂ ਦੇ ਮੁੱਦੇ ਹਨ, ਜਿਵੇਂ ਨਸ਼ਾ, ਵਿਕਾਸ, ਸੜਕਾਂ ਦੇ ਵਿਕਾਸ ਨਹੀਂ ਹੋ ਪਾਏ ਆ, ਜਿਵੇਂ ਹੈਲਥ ਹੈ, ਐਜੂਕੇਸ਼ਨ ਹੈ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਹਨ ਉਹਨਾਂ ਨੂੰ ਪੇਸ਼ ਆਉਂਦੀਆਂ ਹਨ। ਅੱਜ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਕਰਨ ਆਏ ਆ, ਭਾਵੇਂ ਕਿ ਉਹਨਾਂ ਨੇ ਆਪਣੇ ਕੰਮਾਂ ਤੇ ਵੀ ਜਾਣਾ ਹੈ, ਪਰ ਕੰਮ ਤੋਂ ਜਾਣ ਤੋਂ ਪਹਿਲਾਂ ਆਪਣੀ ਵੋਟ ਦਾ ਇਸਤੇਮਾਲ ਕਰਨਾ ਜ਼ਰੂਰੀ ਸਮਝ ਰਹੇ ਹਨ। ਹੁਣ ਵੇਖਣਾ ਹੈ ਕਿ ਇਹ ਜਿਹੜੀ ਚੋਣ ਆ ਉਸ ਤੋਂ ਬਾਅਦ ਜਿਹੜਾ ਉਮੀਦਵਾਰ ਕਿਸ ਦੀ ਕਿਸਮਤ ਨੂੰ ਚਮਕਾਉਂਦੀ ਹੈ।
ਸੋ ਇਹ ਸਨ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਨੇ ਆਪਣੀ ਵੋਟ ਪਾਈ ਹੈ। ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਮੌਜੂਦ ਸੀਗਾ, ਉਹਨਾਂ ਦੇ ਵੱਲੋਂ ਵੀ ਵੋਟ ਜਿਹੜੀ ਹੈ ਪਾ ਦਿੱਤੀ ਗਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਨਾਲ ਹੀ ਨਾਲ ਕਿ ਉਹਨਾਂ ਦੇ ਵੱਲੋਂ ਜੋ ਹੈ ਹਰ ਸੰਭਵ ਕੋਸ਼ਿਸ਼ ਜਿਹੜੀ ਹੈ ਕੀਤੀ ਜਾਵੇਗੀ ਹਲਕੇ ਨੂੰ ਸੁਧਾਰਨ ਦੇ ਲਈ। ਉਹਨਾਂ ਨੇ ਆਪਣੇ ਜੋ ਹੈ ਪੁਆਇੰਟਸ ਸੀਗੇ ਉਹ ਰੱਖੇ ਨੇ ਕਿ ਕੀ ਕੀ ਹਲਕੇ ਦੇ ਵਿੱਚ ਉਹ ਕਰਨਗੇ ਜੇਕਰ ਉਹ ਜਿੱਤ ਹਾਸਲ ਕਰਦੇ ਨੇ। ਸੋ ਉੱਥੇ ਹੀ ਅੱਗੇ ਅਸੀਂ ਦੇਖੀਏ ਤਾਂ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਵੀ, ਉਹਨਾਂ ਨੇ ਵੋਟ ਪਾਈ ਹੈ, ਆਪਣੀ ਵੋਟ ਕਾਸਟ ਕੀਤੀ ਹੈ ਪਰਿਵਾਰ ਦੇ ਨਾਲ। ਸੋ ਕਰਨਵੀਰ ਸਿੰਘ ਬੁਰਜ ਵੀ ਮੈਦਾਨ ਦੇ ਵਿੱਚ ਦੱਸੇ ਕਿ ਕਾਂਗਰਸ ਦੇ ਵੱਲੋਂ ਉਤਰੇ ਹੋਏ ਨੇ। ਪਹਿਲੀ ਵਾਰ ਉਹ ਵੋਟ ਇੱਥੇ, ਮਾਫ ਕਰਨਾ, ਪਹਿਲੀ ਵਾਰ ਉਹ ਜੋ ਹੈ ਇਲੈਕਸ਼ਨ ਦੇ ਵਿੱਚ ਲੜ ਰਹੇ ਨੇ, ਸੋ ਉਹਨਾਂ ਦੇ ਲਈ ਵੀ ਇਹ ਕਾਫੀ ਅਹਿਮ ਹੈ। Tarantaran ਦੱਸੇ ਕਿ ਕਮੇਟੀ ਜੋ ਡਿਸਟ੍ਰਿਕਟ ਕਾਂਗਰਸ ਕਮੇਟੀ ਹੈ tarn taran ਦੀ, ਉਸ ਦੇ ਉਪ ਪ੍ਰਧਾਨ ਨੇ ਕਰਨਵੀਰ ਸਿੰਘ ਬੁਰਜ। ਸੋ ਇੱਕ ਜ਼ਿੰਮੇਵਾਰੀ ਹੈ ਉਹਨਾਂ ਨੂੰ ਕਾਂਗਰਸ ਪਾਰਟੀ ਦੀ, ਕਿਸ ਤਰੀਕੇ ਦੇ ਨਾਲ ਪਾਰਟੀ ਨੇ ਕੰਮਕਾਜ ਕਰਨਾ ਹੈ ਤੇ ਕੀ ਉਹ ਲੋਕਾਂ ਦੇ ਲਈ ਹੁਣ ਅੱਗੇ ਕਰਨਾ ਚਾਹੁੰਦੇ ਨੇ। ਸੋ ਇਸ ਭਾਵਨਾ ਨੂੰ ਲੈ ਕੇ ਉਹ ਮੈਦਾਨ ਦੇ ਵਿੱਚ ਉਤਰੇ ਸੀਗੇ। ਉਹਨਾਂ ਨੇ ਆਪਣੇ ਦੱਸੇ ਕਿ ਪਿਛਲੇ ਸਮੇਂ ਦੌਰਾਨ ਇਹ ਵੀ ਕਿਹਾ ਸੀਗਾ ਕਿ ਉਹ ਲੋਕਾਂ ਦੀ ਸੇਵਾ ਦੇ ਲਈ ਕੰਮ ਕਰਨਗੇ, ਉਹ ਲੋਕਲ ਬੰਦੇ ਨੇ, ਸੋ ਉਹ ਜਾਣਦੇ ਨੇ ਕਿ ਲੋਕਾਂ ਨੂੰ ਇੱਥੇ ਕੀ ਕੀ ਚਾਹੀਦਾ ਹੈ। ਸੋ ਇਸ ਤਰੀਕੇ ਦੇ ਨਾਲ ਕਰਨਵੀਰ ਸਿੰਘ ਬੁਰਜ ਨੇ ਜੋ ਹੈ ਆਪਣੀ ਛਵੀ ਲੋਕਾਂ ਦੇ ਵਿੱਚ ਬਣਾ ਕੇ ਰੱਖੀ ਹੋਈ ਹੈ ਕਿ ਉਹ ਇੱਕ ਲੋਕਲ ਫੇਸ ਨੇ, ਸੋ ਲੋਕਾਂ ਦੇ ਮਨਾਂ ਨੂੰ ਉਹ ਜਾਣਦੇ ਨੇ ਕੀ ਕੀ ਉਹਨਾਂ ਨੂੰ ਚਾਹੀਦਾ ਹੈ, ਸੋ ਉਹ ਭਲੀ ਭਾਤੀ ਜੋ ਹੈ ਉਸ ਤੋਂ ਜਾਣੂ ਨੇ। ਸੋ ਹੁਣ ਕਰਨਵੀਰ ਸਿੰਘ ਬੁਰਜ ਆਪਣੀ ਵੋਟ ਪਾ ਕੇ ਆਏ ਨੇ। ਸੋ ਕੀ ਕੁਝ ਉਹਨਾਂ ਨੇ ਇਸ ਦੌਰਾਨ ਬਿਆਨ ਦਿੱਤਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੇ ਇਸ ਪਵਿੱਤਰ ਦਿਹਾੜੇ ਤੇ ਪਹਿਲੇ ਤਾਂ ਸਾਰੇ ਕੈਂਡੀਡੇਟਸ ਨੂੰ ਮੈਂ ਬੈਸਟ ਆਫ ਲੱਕ ਕਹਾਂਗਾ ਤੇ ਬੜੀ ਵਧੀਆ ਕੈਂਪੇਨ ਰਹੀ ਹੈ ਜੀ, ਪੀਸਫੁਲ ਰਹੀ ਹੈ ਜੀ ਤੇ ਉਮੀਦ ਕਰਦੇ ਹਾਂ ਕਿ ਕਾਂਗਰਸ ਪਾਰਟੀ
ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਇੱਕ ਬੜੀ ਜਿਹੜਾ ਕਿ ਸਾਨੂੰ ਇੱਕ
ਤੇ ਸਹੀ ਕੈਂਡੀਡੇਟ, ਸਹੀ ਪਾਰਟੀ ਨੂੰ ਚੁਣ ਕੇ ਅੱਗੇ ਲੈ ਕੇ ਆਉਣਾ ਚਾਹੀਦਾ। ਨਹੀਂ ਜੀ, ਉਹ ਵੇਵ ਹੁਣ ਉਹ ਵੇਵ ਨਹੀਂ ਜੀ, ਲੋਕੀ ਸਿਆਣੇ ਆ। ਤੁਸੀਂ ਕਿੰਨੀ ਵਾਰੀ ਪੰਥ ਦੇ ਨਾਮ ਤੇ, ਮੈਂ ਪਹਿਲੇ ਵੀ ਕਿੰਨੀ ਵਾਰੀ ਇੰਟਰਵਿਊ 'ਚ ਕਹਿ ਚੁੱਕਿਆ, ਪੰਥ ਤੇ ਰਾਜਨੀਤੀ ਨੂੰ ਮਿਕਸ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡਾ ਪੰਥ ਉੱਚਾ ਤੇ ਸੁੱਚਾ, ਉਹਨੂੰ ਉੱਚਾ ਸੁੱਚਾ ਰਹਿ ਲੈਣ ਦਿਓ।
ਤੁਸੀਂ ਅੱਜ ਸਵੇਰੇ ਸਵੇਰੇ ਆ ਕੇ ਵੋਟ ਪਾ ਲਈ ਹੈ, ਸਾਰਾ ਦਿਨ ਦਾ ਸ਼ਡਿਊਲ ਕੀ ਰਹੂਗਾ
ਬਟ ਸਾਹਿਬ, ਕੀ ਔਂਕੜਾਂ ਕੀ ਆਈਆਂ ਨੇ?
ਮੈਮ, ਬਾਕੀ ਬੂਥ ਤੇ ਵੀ ਜਾਣਾ।
ਤੁਹਾਡਾ?
ਮੈਮ, ਔਂਕੜਾਂ ਸਰ ਕੀ ਆਈਆਂ ਨੇ? ਜੋ ਤੁਸੀਂ ਇਹ ਚੁਣਾਵ ਪ੍ਰਚਾਰ ਕੀਤਾ, ਕੋਈ ਔਕੜਾਂ ਆਈਆਂ? ਥੋੜਾ ਸ਼ੇਅਰ ਕਰਨਾ ਚਾਹੋ ਤੁਹਾਡਾ ਐਕਸਪੀਰੀਅੰਸ।
ਨਹੀਂ ਸਰ, ਕੋਈ ਔਂਕੜ ਨਹੀਂ ਆਈ, ਐਵੇਂ ਕੋਈ ਔਂਕੜ ਨਹੀਂ ਆਈ।
ਠੀਕ ਹੈ।
ਬੜਾ ਵਧੀਆ, ਬੜਾ ਵਧੀਆ ਜੀ, ਪੀਸਫੁਲ, ਬੜਾ ਵਧੀਆ ਐਕਸਪੀਰੀਅੰਸ ਹੈ।
ਐਕਸਪੀਰੀਅੰਸ ਕਿਦਾਂ ਦਾ ਰਿਹਾ ਤੁਹਾਡਾ ਫਸਟ? ਸਾਰੀ ਪਾਰਟੀ ਨੇ ਸਪੋਰਟ ਕੀਤਾ ਜੀ ਤੁਹਾਡਾ?
ਸਾਰਿਆਂ ਨੇ, ਸਾਰੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ ਜੀ, ਸਾਰਿਆਂ ਨੇ ਬੜੀ ਮਿਹਨਤ ਕੀਤੀ ਜੀ।
ਠੀਕ ਹੈ।